ਕਾਂਗਰਸ ਦੇ ਲੀਡਰ ਕਈ ਪਾਰਟੀਆਂ ਛੱਡ ਗਏ ਨੇ, ਰਵਨੀਤ ਸਿੰਘ ਬਿੱਟੂ ਛੱਡ ਗਏ ਨੇ, ਦਲਵੀਰ ਦਲਵੀਰ ਸਿੰਘ ਗੋਲਡੀ ਛੱਡ ਗਏ ਨੇ। ਕੀ ਲੱਗ ਰਿਹਾ? ਦਲਵੀਰ ਸਿੰਘ ਗੋਲਡੀ ਤਾਂ ਇਹ ਕਹਿ ਰਹੇ ਨੇ ਕਿ ਸਾਨੂੰ ਮੈਨੂੰ ਵਰਤਿਆ ਗਿਆ, ਕਹਿੰਦੇ ਕਾਂਗਰਸ ਨੇ ਵਰਤਿਆ। ਆਮ ਆਦਮੀ ਪਾਰਟੀ ਤੇਰਾਂ ਜ਼ੀਰੋ ਦਾ ਨਾਰਾ ਦੇ ਰਹੀ ਹੈ। ਲਾਲਜੀਤ ਸਿੰਘ ਭੁੱਲਰ ਚੋਣ ਮੈਦਾਨ 'ਚ ਨੇ, ਕਹਿੰਦੇ ਪੂਰੇ ਵੋਟਾਂ ਦੇ ਨਾਲ ਜਿੱਤਾਂਗੇ।
ਗੱਲ ਇਹ ਕਿ ਲਾਲਜੀਤ ਭੁੱਲਰ ਪਹਿਲਾਂ ਪਿੰਡਾਂ 'ਚ ਬੋਲਣ ਜੋਗਾ ਤਾਂ ਹੋ ਜਾਏ। ਅੱਜ ਲੋਕ ਪਿੰਡਾਂ 'ਚ ਵੜਨ ਨਹੀਂ ਦਿੰਦੇਗੇ। ਅੱਜ ਪਿੰਡਾਂ ਦੇ ਵਿੱਚ ਜਿਹੜੀ ਇੱਕ ਰੁਪਈਏ ਦੀ ਗ੍ਰਾਂਟ ਨਹੀਂ ਕਿਤੇ ਆਏਗੀ, ਕਿਤੇ ਇੱਕ ਰੁਪਈਆ ਲੱਗਾ ਨਹੀਂ। ਜੇ ਕੋਈ ਕਾਂਗਰਸ ਸਰਕਾਰ ਵੇਲੇ ਦੀਆਂ ਗ੍ਰਾਂਟਾਂ ਆਈਆਂ ਵੀ ਨੇ, ਪੈਸੇ ਖਾਤਿਆਂ 'ਚ ਪਏ ਨੇ, ਉਹਨਾਂ ਸਰਪੰਚਾਂ ਤੋਂ ਕਮਿਸ਼ਨ ਮੰਗਿਆ ਜਾ ਰਿਹਾ। ਜਿੱਥੇ ਲਾਲਜੀਤ ਭੁੱਲਰ ਜਾਂਦਾ, ਜਿੱਥੇ ਬੀਜੇਪੀ ਵਾਲੇ ਜਾਂਦੇ ਆ, ਜਿੱਥੇ ਅਕਾਲੀ ਦਲ ਵਾਲੇ ਜਾਂਦੇ ਆ, ਇੱਧਰ ਤਾਂ ਜੈਕਾਰੇ ਲੱਗਦੇ ਨੇ, ਨਾਅਰੇ ਲੱਗਦੇ ਨੇ, ਉੱਧਰ ਤਾਂ ਮੁਰਦਾਬਾਦ ਦੇ ਨਾਅਰੇ ਲੱਗਦੇ ਨੇ। ਇੱਧਰ ਜਿੰਦਾਬਾਦ ਦੇ ਨਾਅਰੇ ਨੇ, ਉੱਧਰ ਜਿਹੜੇ ਆ ਮੁਰਦਾਬਾਦ ਦੇ ਨਾਅਰੇ।
ਡੋਪ ਟੈਸਟ ਦੀ ਵੀ ਤੁਸੀਂ ਚੁਣੌਤੀ ਦਿੱਤੀ ਸੀ।
ਬਿਲਕੁਲ ਮੈਂ ਦਿੱਤੀ ਹੈ, ਮੈਂ ਸੁਖਬੀਰ ਸਿੰਘ ਬਾਦਲ ਨੂੰ ਵੀ ਦਿੱਤੀ ਸੀ ਕਿ ਮੇਰਾ ਡੋਪ ਟੈਸਟ ਵੀ ਹੋਣਾ ਚਾਹੀਦਾ ਹੈ, ਤੇਰਾ ਵੀ ਹੋਣਾ ਚਾਹੀਦਾ, ਪਰ ਸੁਖਬੀਰ ਸਿੰਘ ਬਾਦਲ ਭੱਜ ਗਿਆ। ਅੱਜ ਵੀ ਮੈਂ ਕਹਿੰਦਾ ਕਿ ਮੇਰਾ ਤੇ ਲਾਲਜੀਤ ਭੁੱਲਰ ਦਾ ਜਦੋਂ ਮਰਜ਼ੀ ਡੋਪ ਟੈਸਟ ਕਰਾਓ।
ਵਿਰੋਧੀ ਕਹਿ ਰਹੇ ਨੇ, ਅਕਾਲੀ ਦਲ ਵੀ ਕਹਿ ਰਿਹਾ, ਕਹਿੰਦੇ ਜਸਵੀਰ ਸਿੰਘ ਡਿੰਪਾ ਨਾਰਾਜ਼ ਹੋ ਗਏ ਨੇ, ਕਹਿੰਦੇ ਵੀ ਉਹ ਚੋਣ ਪ੍ਰਚਾਰ 'ਚ ਨਹੀਂ ਲੜਦੇ।
ਵਿਰਸਾ ਸਿੰਘ ਵਲਟੋਹੇ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪੰਥ ਦੇ ਵਾਸੀਓ, ਮੈਨੂੰ ਇਹ ਦੱਸੋ ਕਿ ਜਿਹੜਾ ਸ਼੍ਰੋਮਣੀ ਕਮੇਟੀ ਵੱਲੋਂ ਲੋਕਾਂ ਦੀ ਕੀ ਮਦਦ ਕੀਤੀ ਜਾ ਰਹੀ ਹੈ? ਸਿੱਖਾਂ ਦੇ ਬੱਚਿਆਂ ਲਈ ਦੱਸੋ ਕਿੰਨੇ ਕਾਲਜ ਸਕੂਲ ਖੋਲ੍ਹੇ ਗਏ ਆ, ਲੋਕਾਂ ਲਈ ਕਿੰਨੇ ਹਸਪੀਟਲ ਖੋਲ੍ਹੇ ਗਏ ਆ? ਗੱਲ ਇਹ ਕਿ ਦੂਜੇ ਨੂੰ ਕਹਿਣਾ ਬਹੁਤ ਸੌਖਾ ਹੈ।
ਰਾਣਾ ਗੁਰਜੀਤ ਸਿੰਘ ਦਾ ਪੁੱਤਰ ਦਾ ਹਲਕਾ ਸੁਲਤਾਨਪੁਰ ਲੋਧੀ ਹੈ ਜਿਹੜਾ ਇੰਦਰ ਪ੍ਰਤਾਪ ਸਿੰਘ ਦਾ, ਉਹ ਤੁਹਾਡੇ ਇਹਦੇ ਹਲਕੇ 'ਚ ਪੈਂਦਾ, ਕੀ ਤੁਹਾਡੇ ਨਾਲ ਮਦਦ ਕਰਨਗੇ, ਸਮਰਥਨ ਦੇਣਗੇ?
ਗੱਲ ਇਹ ਹੈ ਕਿ ਉਹ ਅਗਲੀ ਗੱਡੀ ਜਿਹੜੀ ਜਾ ਰਹੀ ਹੈ, ਕਿਉਂਕਿ ਆਪਾਂ ਗੱਡੀ 'ਚ ਬੈਠੇ ਹਾਂ, ਉਹ ਅਗਲੀ ਗੱਡੀ ਜਾ ਰਹੀ ਹੈ, ਤੁਸੀਂ ਮੇਰੇ ਨਾਲ ਹੀ ਜਾਣਾ। ਰਾਣਾ ਜੀ ਵੀ ਉਹਦੇ 'ਚ ਨੇ ਤੇ ਇੰਦਰ ਪ੍ਰਤਾਪ ਜੀ ਵੀ ਉਹਦੇ 'ਚ ਨੇ। ਇਸ ਤੋਂ ਵੱਧ ਦੱਸੋ ਹੋਰ ਸਮਰਥਨ ਕੀ ਹੁੰਦਾ? ਨਾਲੇ ਜਦੋਂ ਰਾਣਾ ਜੀ ਨੇ ਇੱਕ ਹੀ ਗੱਲ ਕਹਿਤੀ ਕਿ ਇੰਦਰ ਤੇ ਜੀਰੇ 'ਚ ਫਰਕ ਕੋਈ ਨਹੀਂ, ਤੇ ਤੁਸੀਂ ਭਰਾਵਾਂ ਭਰਾਵਾਂ 'ਚ ਲੜਾਈ ਕਿਉਂ ਪਾਉਂਦੇ ਹੋ?
ਅੰਮ੍ਰਿਤਪਾਲ ਸਿੰਘ ਵੀ ਚੋਣ ਮੈਦਾਨ ਦੇ ਵਿੱਚ ਨੇ, ਐਨਐਸਏ ਲੱਗੀ ਹੋਈ ਹੈ, ਡਿਬਰੂਗੜ੍ਹ ਦੀ ਜੇਲ੍ਹ 'ਚ ਬੰਦ ਨੇ, ਉਹਨਾਂ ਦੇ ਫੈਸਲੇ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਭਗਤ ਸਿੰਘ ਦੀ ਪੱਗ ਬੰਨ੍ਹ ਲਈ, ਐਨਐਸਏ ਲਾਤੀ ਤੁਸੀਂ ਇਹਨਾਂ ਨੌਜਵਾਨਾਂ ਤੇ। ਸਾਡਾ ਵੀ ਇੱਕ ਮੁੰਡਾ ਹੈਗਾ ਬਾਜੇ ਕੇ ਪ੍ਰਧਾਨ ਮੰਤਰੀ, ਉਹਦੇ ਤੇ ਵੀ ਐਨਐਸਏ ਲਾਤੀ। ਇਹ ਵੀ ਸਾਡੇ ਭਰਾ ਨੇ। ਜਦੋਂ ਤੁਸੀਂ ਐਨਐਸਏ ਇਹਨਾਂ ਤੇ ਲਾਤੀ, ਫਿਰ ਤੁਹਾਡੇ ਤੇ ਅੰਗਰੇਜ਼ਾਂ 'ਚ ਕੀ ਫਰਕ ਹੋਇਆ?
ਪੰਥਕ ਹਲਕੇ ਖਡੂਰ ਸਾਹਿਬ ਤੋਂ ਕਾਂਗਰਸ ਦੇ ਉਮੀਦਵਾਰ Kulbir Singh Zira ਚੋਣ ਮੈਦਾਨ ਦੇ ਵਿੱਚ ਨੇ। ਕਾਂਗਰਸ ਦੇ ਨੇ ਇਹਨਾਂ ਦੇ ਉੱਪਰ ਵੱਡਾ ਦਾਅ ਖੇਡਿਆ ਏ, ਤਾਂ ਦੂਜੇ ਪਾਸੇ ਆਮ ਆਦਮੀ ਪਾਰਟੀ ਤੋਂ ਮੌਜੂਦਾ ਮੰਤਰੀ ਨੇ ਲਾਲਜੀਤ ਸਿੰਘ ਭੁੱਲਰ ਚੋਣ ਮੈਦਾਨ ਦੇ ਵਿੱਚ ਨੇ। ਗੱਲਬਾਤ ਕਰਦੇ ਹਾਂ ਕਿਸ ਤਰ੍ਹਾਂ ਦਾ ਮੁਕਾਬਲਾ ਰਹਿਣ ਵਾਲਾ ਹੈ। ਜ਼ੀਰਾ ਜੀ, ਬਹੁਤ ਬਹੁਤ ਸਵਾਗਤ ਹੈ ਸਪੋਕਸਮੈਨ।
ਸਭ ਤੋਂ ਪਹਿਲਾਂ ਪਿਆਰ ਭਰੀ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਕਿਸ ਤਰ੍ਹਾਂ ਦਾ ਰੁਝਾਨ ਆ ਹਲਕੇ ਦੇ ਵਿੱਚ? ਹਜੇ ਤੁਸੀਂ ਕੁਝ ਕੁਝ ਮੇਨ ਮੇਨ ਲੀਡਰਾਂ ਨੂੰ ਮਿਲ ਰਹੇ ਹੋ, ਕੀ ਕਹਿ ਰਹੇ ਨੇ ਵੋਟਰਾਂ ਦੀ ਨਬਜ ਵੀ ਟਟੋਲੀ ਹੋਣੀ?
ਗੱਲ ਇਹ ਹੈ ਕਿ ਸਭ ਤੋਂ ਪਹਿਲਾਂ ਤਾਂ ਮੈਂ ਗੁਰੂ ਸਾਹਿਬ ਦਾ ਕੋਟਨ ਕੋਟ ਧੰਨਵਾਦ ਕਰਦਾ ਔਰ ਸ਼ੁਕਰਾਨਾ ਕਰਨ ਲਈ ਅਸੀਂ ਪਰਸੋਂ ਸ੍ਰੀ ਦਰਬਾਰ ਸਾਹਿਬ ਸਾਰੇ ਹੀ ਲੀਡਰ ਸਾਹਿਬਾਨ ਨੌ ਦੇ ਨੌ ਹਲਕਿਆਂ ਦੇ, ਔਰ ਉਸ ਤੋਂ ਬਾਅਦ ਦੁਰਗਿਆਣਾ ਮੰਦਿਰ, ਔਰ ਉਸ ਤੋਂ ਬਾਅਦ ਰਾਮ ਤੀਰਥ, ਔਰ ਕੱਲ ਜਿਹੜਾ ਕਿ ਅਸੀਂ ਬੀੜ ਬਾਬਾ ਬੁੱਢਾ ਸਾਹਿਬ, ਉੱਥੇ ਸਾਰੇ ਜਿਹੜੇ ਲੀਡਰ ਸਾਹਿਬਾਨ ਸੀ ਉਹਨਾਂ ਦੇ ਨਾਲ ਜਾ ਕੇ ਨਤਮਸਤਕ ਹੋਏ ਹਾਂ, ਕਿਉਂਕਿ ਸਭ ਤੋਂ ਪਹਿਲਾਂ ਤਾਂ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨਾ ਬਣਦਾ ਹੈ।
ਜੀ।
ਔਰ ਉਸ ਤੋਂ ਬਾਅਦ ਮੈਂ ਪਾਰਟੀ ਦਾ ਧੰਨਵਾਦ ਵੀ ਕਰਦਾ ਔਰ ਇਹ ਗੱਲ ਕਹਿਣਾ ਕਿ ਪਾਰਟੀ ਨੇ ਵਾਕਈ ਜੀਰਾ ਪਰਿਵਾਰ ਦੇ ਉੱਤੇ ਵਿਸ਼ਵਾਸ ਜਤਾਇਆ, ਔਰ ਜਿਹੜਾ ਵਿਸ਼ਵਾਸ ਪਾਰਟੀ ਨੇ ਜਤਾਇਆ ਉਸ ਤੋਂ ਵੱਧ ਜਿਹੜਾ ਹੈ ਕਿ ਉਹ ਵੋਟਰ ਭੈਣ ਭਰਾ ਜਤਾ ਰਹੇ ਨੇ।
ਜੀ।
ਅੱਜ ਜਿਹੜੇ ਵੀ ਹਲਕੇ ਦੇ ਵਿੱਚ ਮੈਂ ਜਾ ਰਿਹਾ, ਮੈਂ ਅੱਜ ਰਾਣਾ ਗੁਰਜੀਤ ਸਿੰਘ ਜੀ ਦੇ ਕਪੂਰਥਲਾ ਦੇ ਵਿੱਚ ਜਿਹੜਾ ਪ੍ਰੋਗਰਾਮ ਸੀ ਉਹਨਾਂ ਵੱਲੋਂ ਰੱਖਿਆ ਗਿਆ। ਅੱਜ ਤੁਸੀਂ ਵੇਖਿਆ ਕਿ ਉੱਥੋਂ ਲੋਕ ਇਹ ਗੱਲ ਕਹਿ ਰਹੇ ਨੇ ਕਿ ਸਾਡੇ ਹਲਕੇ 'ਚੋਂ ਇੰਨੀ ਦੀ ਲੀਡ ਹੋਵੇਗੀ, ਔਰ ਅੱਜ ਤੱਕ ਮੈਨੂੰ ਰਾਣਾ ਜੀ ਦਾ ਇਹ ਪਤਾ ਕਿ ਉਹਨਾਂ ਨੇ ਜਿਹੜੀ ਗੱਲ ਕਹਿਤੀ ਉਹਦੇ ਤੇ ਪੂਰੇ ਉਤਰੇ। ਔਰ ਇੱਥੋਂ ਤੱਕ ਵੀ ਲੋਕਾਂ ਨੇ ਇਹ ਗੱਲ ਕਹੀ ਹੈ ਕਿ ਤੁਸੀਂ ਅੱਜ ਆ ਗਏ ਹੋ, ਇਸ ਤੋਂ ਬਾਅਦ ਆਉਣ ਦੀ ਲੋੜ ਨਹੀਂ, ਸਾਡੇ ਤੋਂ ਕਪੂਰਥਲਾ ਜਿੱਤਿਆ ਲੈ ਲਿਓ।
ਜੀ।
ਔਰ ਮੈਂ ਗੱਲ ਕਹਿੰਦਾ ਕਿ ਲੋਕਾਂ ਦੇ ਵਿੱਚ ਭਾਰੀ ਉਤਸ਼ਾਹ, ਕਿਉਂਕਿ ਲੋਕਾਂ ਨੇ ਸਾਰੀਆਂ ਪਾਰਟੀਆਂ ਨਾਲ ਵਰਤ ਕੇ ਵੇਖ ਲਿਆ। ਲੋਕਾਂ ਨੂੰ ਬਦਲਾਅ ਦਾ ਚਾਅ ਸੀ, ਲੋਕਾਂ ਨੇ ਬਦਲਾਅ ਵਾਲੇ ਵੇਖ ਲਏ। ਅੱਜ ਉਹ ਬਦਲਾਅ ਵਾਲੇ ਜਿਹੜੇ ਪਹਿਲਾਂ ਸੀਗੇ, ਪਹਿਲਾਂ ਜਿਵੇਂ ਆਪਾਂ ਗੱਲ ਕਰ ਲਈਏ ਮੋਦੀ ਸਾਹਿਬ ਦੀ, ਉਹ ਕਹਿੰਦੇ ਸੀਗੇ ਭਾਈਓ ਔਰ ਬਹਿਨੋ ਆਪਕੇ ਖਾਤੇ ਮੇਂ ਪੰਦਰਾਂ ਪੰਦਰਾਂ ਲੱਖ ਆਏਂਗੇ। ਮੈਨੂੰ ਲੱਗਦਾ ਪੰਦਰਾਂ ਪੰਦਰਾਂ ਲੱਖ ਤਾਂ ਕੀ ਆਉਣਾ ਸੀ, ਖਾਤੇ ਖੁਲਾਉਣ ਲਈ ਜਿਹੜੇ ਕੋਈ ਦੋ ਹਜ਼ਾਰ ਜਾਂ ਪੰਜ ਹਜ਼ਾਰ ਖਾਤਾ ਖੁਲਾਉਣ ਤੇ ਲੱਗਦਾ, ਉਹ ਵੀ ਚਲਾ ਗਿਆ। ਉਹਨਾਂ ਨੇ ਤਾਂ ਉਹ ਕੀਤੀ, ਉਹ ਕਹਿੰਦੇ ਵਾਹ ਬਾਬਾ ਬਖਤੋਈ, ਕਹਿੰਦਾ ਮੈਨੂੰ ਤਾਂ ਕੀ ਦੇਣੀ ਸੀ, ਮੇਰੇ ਬਾਪੂ ਵਾਲੀ ਵੀ ਖੋਈ। ਕਿ ਜਿਹੜੀ ਪੂੰਜੀ ਲੋਕਾਂ ਦੇ ਘਰਾਂ 'ਚ ਪਈ ਸੀ ਉਹ ਵੀ ਕੱਢ ਲਈ।
ਜੀ।
ਔਰ ਜਿਹੜੀ ਗੱਲ ਕਹਿੰਦੇ ਸੀ ਕਾਲਾ ਧਨ ਲੈ ਕੇ ਆ, ਜਿਹੜਾ ਕਾਲਾ ਧਨ ਆ ਉਹ ਤੁਹਾਡੇ 'ਚ ਵੰਡਿਆ ਜਾਊਗਾ, ਲੋਕ ਅੱਜ ਤੱਕ ਪੰਦਰਾਂ ਪੰਦਰਾਂ ਲੱਖ ਉਡੀਕਦੇ ਪਏ ਨੇ। ਆ ਉਦੋਂ ਬਾਅਦ ਜਿਹੜੀ ਭਗਤ ਸਿੰਘ ਦੀ ਪੱਗ ਬੰਨ੍ਹ ਕੇ, ਭਗਤ ਸਿੰਘ ਦਾ ਪੱਗ ਬੰਨ੍ਹ ਕੇ ਜੋ ਬੇਅਦਬੀ ਉਸ ਸ਼ਹੀਦ ਪਰਿਵਾਰ ਦੀ ਕੀਤੀ ਗਈ, ਉਹਨਾਂ ਸ਼ਹੀਦਾਂ ਦੀ ਕੀਤੀ ਗਈ, ਕਿ ਜਿਹੜੀ ਇਹ ਪੱਗ ਆ, ਪੱਗ ਤਾਂ ਜ਼ਰੂਰ ਭਗਤ ਸਿੰਘ ਵਾਲੀ ਬੰਨ੍ਹ ਲਈ, ਪਰ ਪੱਗ ਬੰਨਣ ਪੱਗ ਬੰਨਣ ਦੇ ਨਾਲ ਸ਼ਹੀਦ ਨਹੀਂ ਹੋਇਆ ਜਾਂਦਾ, ਪੱਗ ਬੰਨਣ ਦੇ ਨਾਲ ਭਗਤ ਸਿੰਘ ਨਹੀਂ ਬਣਿਆ ਜਾਂਦਾ।
ਜੀ।
ਭਗਤ ਸਿੰਘ ਜੋ ਛੋਟੀ ਉਮਰ 'ਚ ਕਰ ਗਿਆ, ਇਹ ਮੁੱਖ ਮੰਤਰੀ ਤਾਂ ਜ਼ਰੂਰ ਬਣ ਗਏ, ਪਰ ਇਹ ਆ ਕਿ ਇੱਕ ਵੀ ਕੰਮ ਜਿਹੜਾ ਉਹ ਭਗਤ ਸਿੰਘ ਦੀ ਸੋਚ ਵਾਲਾ ਨਹੀਂ ਕੀਤਾ।
ਜੀ।
ਤੁਸੀਂ ਮੈਨੂੰ ਅੱਜ ਕੱਲ੍ਹ ਅੱਜ ਤੱਕ ਦੱਸ ਦਿਓ ਕਿ ਖਟਕੜ ਕਲਾਂ ਦੇ ਵਿੱਚ ਕਿੰਨੇ ਪੈਸੇ ਦਿੱਤੇ ਆ ਜਿਹੜੇ ਭਗਤ ਸਿੰਘ ਦੀ ਕੋਈ ਯਾਦਗਾਰ ਬਣਾਉਣ ਲਈ ਦਿੱਤੇ ਹੋਣ? ਕਿੰਨੇ ਅੱਜ ਉਹ ਸਾਡੀਆਂ ਮਾਵਾਂ ਭੈਣਾਂ ਜਿਹੜੀਆਂ ਅੱਜ ਉਡੀਕੀ ਜਾਂਦੀਆਂ ਨੇ, ਹਜ਼ਾਰ ਹਜ਼ਾਰ ਰੁਪਈਆ ਕਿੰਨਿਆਂ ਦੇ ਖਾਤੇ ਵਿੱਚ ਚਲਾ ਗਿਆ। ਅੱਜ ਸਾਡੇ ਨੌਜਵਾਨ ਜਿਹੜੇ ਉਹ ਨਸ਼ੇ ਦੇ ਜਿਹੜੀ ਪੀੜਾ ਦੇ ਵਿੱਚੋਂ ਲੰਘ ਰਹੇ ਨੇ। ਔਰ ਉਹਦੇ ਨਾਲ ਨਾਲ ਮੈਂ ਇਹ ਵੀ ਗੱਲ ਕਰਨੀ ਚਾਹੁੰਦਾ ਕਿ ਅੱਜ ਅਸੀਂ ਵੇਖ ਰਹੇ ਹਾਂ ਕਿ ਰੋਜ਼ ਲਾਅ ਐਂਡ ਆਰਡਰ ਤੇ ਜਿਹੜੇ ਇਹ ਹਾਲਾਤ ਪਹਿਲਾਂ ਮਾੜੇ ਸਮਿਆਂ 'ਚ ਹੁੰਦੇ ਸੀ ਕਿ ਜਿਹੜਾ ਛੇ ਸੱਤ ਵਜੇ ਤੋਂ ਬਾਅਦ ਕਰਫਿਊ ਲੱਗ ਜਾਂਦਾ ਸੀਗਾ, ਅੱਜ ਉਹ ਕਰਫਿਊ ਵਾਲਾ ਜਿਹੜਾ ਮਾਹੌਲ ਆ ਅੱਜ ਉਹ ਵੇਖਣ ਨੂੰ ਮਿਲਦਾ। ਅੱਜ ਸ਼ਾਮ ਨੂੰ ਸੱਤ ਵਜੇ ਤੋਂ ਬਾਅਦ ਕੋਈ ਮਾਂ ਤੇ ਕੋਈ ਬਾਪ ਆਪਦੇ ਬੱਚੇ ਨੂੰ ਬਾਹਰ ਨਹੀਂ ਜਾਣ ਦਿੰਦਾ ਹੈਗਾ, ਕਿ ਹੋ ਸਕਦਾ ਕਿ ਤੇਰੇ ਕੋਲ ਚੰਗਾ ਮੋਬਾਈਲ ਆ, ਉਹ ਮੋਬਾਈਲ ਖੋਹਣ ਲਈ ਤੇਰਾ ਕਤਲ ਕਰ ਦਿੱਤਾ ਜਾਵੇ।
ਜੀ।
ਅੱਜ ਇਹੋ ਜਿਹੇ ਹਾਲਾਤ ਬਣੇ ਪਏ, ਅੱਜ ਲੋਕਾਂ ਦਾ ਜਿਹੜਾ ਕਿ ਇਹਨਾਂ ਤੋਂ ਚਾਅ ਲਹਿ ਚੁੱਕਾ।
ਔਰ ਅਕਾਲੀ ਦਲ ਦੀ ਸਰਕਾਰ ਦੇ ਜੋ ਹਾਲਾਤ ਨੇ।
ਮੈਂ ਮਾਫ ਕਰਨਾ, ਤੇ ਆਮ ਆਦਮੀ ਪਾਰਟੀ ਤੇਰਾਂ ਜ਼ੀਰੋ ਦਾ ਨਾਰਾ ਦੇ ਰਹੀ ਹੈ, ਲਾਲਜੀਤ ਸਿੰਘ ਭੁੱਲਰ ਚੋਣ ਮੈਦਾਨ 'ਚ ਨੇ, ਕਹਿੰਦੇ ਪੂਰੇ ਵੋਟਾਂ ਦੇ ਨਾਲ ਜਿੱਤਾਂ।
ਗੱਲ ਇਹ ਕਿ ਲਾਲਜੀਤ ਭੁੱਲਰ ਪਹਿਲਾਂ ਪਿੰਡਾਂ 'ਚ ਬੋਲਣ ਜੋਗਾ ਤਾਂ ਹੋ ਜੇ। ਜਿਹੜੇ ਬੰਦੇ ਨੂੰ ਸ਼ਬਦਾਵਲੀ ਨਹੀਂ ਸਹੀ ਵਰਤਣੀ ਆਉਂਦੀ, ਜਿਹੜੇ ਬੰਦੇ ਨੂੰ ਇਹ ਨਹੀਂ ਪਤਾਗਾ ਕਿ ਮੈਨੂੰ ਹਰ ਇੱਕ ਵੋਟਰ ਨੇ ਵੋਟ ਪਾਈ ਹੈ, ਔਰ ਜਾ ਕੇ ਕਦੀ ਕਿਸੇ ਬਰਾਦਰੀ ਬਾਰੇ, ਕਦੀ ਕਿਸੇ ਬਰਾਦਰੀ ਬਾਰੇ ਤੁਸੀਂ ਜਦੋਂ ਤੰਜ ਕੱਸਦੇ ਹੋ ਤਾਂ ਉਹ ਲੋਕ ਜਿਹੜੇ ਨੇ ਨਾ, ਉਹ ਲੋਕ ਆਪਦੇ ਮਨ ਦੇ ਵਿੱਚ ਵਸਾ ਲੈਂਦੇ ਨੇ। ਲੋਕਾਂ ਨੂੰ ਪਤਾ ਹੁੰਦਾ ਹੈ ਕਿ ਅਸੀਂ ਗਲਤੀ ਕਰ ਲਈ। ਅੱਜ ਉਹੀ ਲਾਲਜੀਤ ਸਿੰਘ ਭੁੱਲਰ ਆ, ਅੱਜ ਤੁਸੀਂ ਕਪੂਰਥਲਾ ਦੇ ਵਿੱਚ ਵੇਖਿਆ ਕਿ ਕਿੱਡਾ ਵਧੀਆ ਪ੍ਰੋਗਰਾਮ ਹੋਇਆ। ਔਰ ਦੂਜੇ ਬੰਨੇ ਤੁਸੀਂ ਇਹ ਵੀ ਚੀਜ਼ ਵੀ ਵੇਖੀ ਹੋਊਗੀ ਜਿਹਦੇ ਵਿੱਚ ਤੁਸੀਂ ਵੇਖਿਆ ਕਿ ਜਿੱਥੇ ਲਾਲਜੀਤ ਭੁੱਲਰ ਜਾਂਦਾ, ਜਿੱਥੇ ਬੀਜੇਪੀ ਵਾਲੇ ਜਾਂਦੇ ਆ, ਜਿੱਥੇ ਅਕਾਲੀ ਦਲ ਵਾਲੇ ਜਾਂਦੇ ਆ, ਇੱਧਰ ਤਾਂ ਜੈਕਾਰੇ ਲੱਗਦੇ ਨੇ, ਨਾਅਰੇ ਲੱਗਦੇ ਨੇ, ਉਧਰ ਤਾਂ ਮੁਰਦਾਬਾਦ ਦੇ ਨਾਅਰੇ ਲੱਗਦੇ ਨੇ। ਇੱਧਰ ਜਿੰਦਾਬਾਦ ਦੇ ਨਾਅਰੇ ਨੇ, ਉਧਰ ਜਿਹੜੇ ਆ ਮੁਰਦਾਬਾਦ ਦੇ ਨਾਅਰੇ ਆ।
ਉਹ ਤਾਂ ਕਹਿੰਦੇ ਸੀ ਦੋ ਸਾਲ 'ਚ ਕੰਮ ਕਾਰ ਹੀ ਬਹੁਤ ਕਰਤੇ ਸੀ ਤੇ ਉਹ ਉਹਨਾਂ ਤੇ ਵੋਟ।
ਕੰਮ ਕਰ ਤਾਂ ਆਪਦੇ ਘਰਾਂ ਦੇ ਹੀ ਕੀਤੇ ਆ। ਕੰਮ ਕਰ ਦੱਸ ਦਿਓ ਜੇ ਕੋਈ ਕੀਤਾ ਤਾਂ। ਕੰਮ ਕਰ ਤਾਂ ਜਿੰਨਾ ਕੋਈ ਸਵਾਰਿਆ ਆਪਦਾ ਹੀ ਸਵਾਰਿਆ। ਇਸ ਕਰਕੇ ਇਹ ਹੈ ਕਿ ਅੱਜ ਪਬਲਿਕ ਨੂੰ ਪੁੱਛੋ ਕਿ ਪਬਲਿਕ ਤੋਂ ਅਸਲ ਤਾਂ ਪਬਲਿਕ ਤੋਂ ਰਿਪੋਰਟ ਪਤਾ ਲੱਗਦੀ ਹੈ ਨਾ ਕਿ ਕੀ ਪਬਲਿਕ ਦੇ ਕੰਮ ਕੀਤੇ ਨੇ। ਅੱਜ ਲੋਕ ਪਿੰਡਾਂ 'ਚ ਵੜਨ ਨਹੀਂ ਦਿੰਦੇਗੇ। ਅੱਜ ਪਿੰਡਾਂ ਦੇ ਵਿੱਚ ਜਿਹੜੀ ਇੱਕ ਰੁਪਈਏ ਦੀ ਗ੍ਰਾਂਟ ਨਹੀਂ ਕਿਤੇ ਆਏਗੀ, ਕਿਤੇ ਇੱਕ ਰੁਪਈਆ ਲੱਗਾ ਨਹੀਂ। ਜੇ ਕੋਈ ਕਾਂਗਰਸ ਸਰਕਾਰ ਵੇਲੇ ਦੀਆਂ ਗ੍ਰਾਂਟਾਂ ਆਈਆਂ ਵੀ ਨੇ, ਪੈਸੇ ਖਾਤਿਆਂ 'ਚ ਪਏ ਨੇ, ਉਹਨਾਂ ਸਰਪੰਚਾਂ ਤੋਂ ਕਮਿਸ਼ਨ ਮੰਗਿਆ ਜਾ ਰਿਹਾ ਔਰ ਕਮਿਸ਼ਨ ਮੰਗ ਕੇ ਕੰਮ ਉਹ ਸ਼ੁਰੂ ਕਰਾਉਂਦੇ ਨੇ ਔਰ ਪੈਸੇ ਆਪਦੇ ਖਾਤੇ 'ਚ ਪਵਾ ਲੈਂਦੇ ਨੇ। ਇਹੋ ਜਿਹੇ ਹਾਲਾਤ ਇਹਨਾਂ ਦੇ ਬਣੇ ਪਏ ਆ।
ਉਹ ਤਾਂ ਕਹਿੰਦੇ ਕਿ ਕਾਂਗਰਸ ਤੇ ਅਕਾਲੀ ਦਲ ਦੇ ਰਾਜ 'ਚ ਮਾਫੀ ਬਹੁਤ ਚੱਲਿਆ, ਕਹਿੰਦੇ ਇਹ ਕਹਿੰਦੇ ਉਹ ਮਾਫੀ ਨੂੰ ਇਸ ਤਰ੍ਹਾਂ ਨਿਬੇੜਨ ਤੇ ਲੱਗੇ ਹੋਏ ਆ ਤੇ ਕਾਰਵਾਈਆਂ ਕਰਨ 'ਚ ਲੱਗੇ ਹੋਏ ਆ, ਜਿਹੜੇ ਕਰਜ਼ੇ ਚੜਾਏ ਸੀ ਉਹਨੂੰ ਅਸੀਂ ਉਤਾਰਨ ਤੇ ਲੱਗੇ ਹੋਏ ਆ।
ਹਾਂ ਬਿਲਕੁਲ ਜੀ, ਮਾਫੀਆ ਤਾਂ ਨਿਬੇੜਨ ਤੇ ਲੱਗੇ ਹੋਏ ਆ। ਆ ਮੇਰੇ ਵਰਗੇ ਗਰੀਬ ਤੇ ਮੈਂ ਸਰਪੰਚਾਂ ਦੀ ਆਵਾਜ਼ ਉਠਾਈ ਤੇ ਔਰ ਮੈਂ ਹਰ ਸੰਗਰਾਂਦ ਤੇ ਬੀੜ ਬਾਬਾ ਬੁੱਢਾ ਸਾਹਿਬ ਮੈਂ ਨਤਮਸਤਕ ਹੁੰਦਾ, ਚਾਹੇ ਮੇਰਾ ਜਿੰਨਾ ਮਰਜ਼ੀ ਨੁਕਸਾਨ ਹੋ ਜਾਏ, ਕਿਉਂਕਿ ਮੇਰਾ ਇੱਕ ਵਿਸ਼ਵਾਸ ਜਿਹੜਾ ਉਹ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਤੇ, ਕਿਉਂਕਿ ਉਹਨਾਂ ਦੇ ਓਟ ਆਸਰੇ ਦੇ ਨਾਲ ਚੱਲਦਾ। ਔਰ ਤੁਸੀਂ ਵੇਖਿਆ ਹੋਊਗਾ ਕਿ ਸਰਪੰਚਾਂ ਦੇ ਹੱਕ 'ਚ ਬੋਲਣ ਕਰਕੇ ਮੈਂ ਕਿਹਾ ਜੀ ਜਾਂ ਤਾਂ ਵੀਡੀਓ ਤੇ ਪਰਚਾ ਦਿਓ ਜਾਂ ਵਿਧਾਇਕ ਦਿਓ ਦਿਓ ਜਿਹੜਾ ਲੋਕਾਂ ਨੂੰ ਬੇਵਕੂਫ ਬਣਾ ਰਿਹਾ ਕਿ ਪਲਾਟ ਮੈਂ ਵੰਡੇ ਆ। ਉਹ ਆਪਦੀ ਫੋਟੋ ਲਾ ਕੇ, ਆਪਦੀ ਫੋਟੋ ਚਮਕਾ ਕੇ ਲੋਕਾਂ ਨੂੰ ਇਹ ਕਹਿ ਰਿਹਾ ਕਿ ਪਲਾਟ ਅਸੀਂ ਦਿੱਤੇ ਆ। ਜਦੋਂ ਕਿ ਮੈਂ ਉਹ ਵਿਧਾਇਕ ਨੂੰ ਫੋਨ ਕੀਤਾ, ਮੈਂ ਕਿਹਾ ਵਿਧਾਇਕ ਸਾਹਿਬ ਇਹ ਪਲਾਟ ਤੁਹਾਡੇ ਆ? ਕਹਿੰਦੇ ਨਹੀਂ ਜੀ ਇਹ ਤੁਹਾਡੇ ਵੇਲੇ ਦੇ ਵੰਡੇ ਆ। ਤੇ ਮੈਂ ਕਿਹਾ ਫਿਰ ਤੁਸੀਂ ਸਰਟੀਫਿਕੇਟ ਕਿਉਂ ਦੇ ਰਹੇ? ਕਹਿੰਦੇ ਜੀ ਬੀਡੀਓ ਸਾਹਿਬ ਨੇ ਦਿੱਤਾ। ਮੈਂ ਕਿਹਾ ਜਾਂ ਤਾਂ ਵਿਧਾਇਕ ਤੇ ਤੇ ਬੀਡੀਓ ਤੇ ਪਰਚਾ ਕਰੋ, ਨਹੀਂ ਤਾਂ ਮੇਰੇ ਤੇ ਕਰ ਦਿਓ। ਪਤਾ ਸੀਗਾ ਕਿ ਐਮਐਲਏ ਪੋਲਾਂ ਖੋਲੂਗਾ, ਇਸ ਕਰਕੇ ਮੇਰੇ ਤੇ ਪਰਚਾ ਦੇ ਕੇ ਸਵੇਰੇ ਸੰਗਰਾਂਦ ਵਾਲੇ ਦਿਨ ਜਦੋਂ ਮੈਂ ਗੁਰਦੁਆਰਾ ਸਾਹਿਬ ਲਈ ਜਾ ਰਿਹਾ ਸੀਗਾ ਧੰਨ ਧੰਨ ਬਾਬਾ ਬੁੱਢਾ ਸਾਹਿਬ ਲਈ, ਤੇ ਸਵੇਰੇ ਚਾਰ ਵਜੇ ਆਣ ਕੇ ਪੁਲਿਸ ਨੇ ਮੈਨੂੰ ਇੰਜ ਘੇਰਾ ਪਾਇਆ ਕਿ ਜਿਵੇਂ ਮੈਂ ਪਤਾ ਨਹੀਂ ਕਿੱਡਾ ਕੁ ਵੱਡਾ ਅੱਤਵਾਦੀ ਹੁੰਦਾ। ਔਰ ਮੈਂ ਗੱਲ ਕਹਿੰਦਾ ਕਿ ਜਿੰਨੀ ਪੁਲਿਸ ਤੁਸੀਂ ਸਾਡੇ ਵਰਗਿਆਂ ਤੇ ਨਜਾਇਜ਼ ਪਰਚੇ ਦੇਣ ਤੇ ਰੱਖੀ ਹੈ, ਇਹ ਪੁਲਿਸ ਨੂੰ ਕਹੋ ਕਿ ਸਹੀ ਵਰਤੋਂ ਕਰੇ। ਮੈਨੂੰ ਦੱਸੋ ਐਸਐਚਓ ਹੋਵੇ, ਡੀਐਸਪੀ ਲੱਗਾ ਹੋਵੇ, ਉਹਦੇ ਏਰੀਏ 'ਚ ਨਸ਼ਾ ਆਉਂਦਾ ਕਿੱਥੋਂ ਆ? ਮੈਂ ਤੇ ਇਹ ਗੱਲ ਕਹਿਣਾ, ਮੈਂ ਤਾਂ ਆਪਦੀ ਸਰਕਾਰ 'ਚ ਵੀ ਨਸ਼ੇ ਦੇ ਮੁੱਦੇ ਤੇ ਹਮੇਸ਼ਾ ਬੋਲਦਾ ਰਿਹਾ ਔਰ ਪੰਜ ਸਾਲ ਮੈਨੂੰ ਕਸ਼ਟ ਵੀ ਝੱਲਣਾ ਪਿਆ, ਕਿਉਂਕਿ ਬਈ ਮੁੱਖ ਮੰਤਰੀ ਦੇ ਉਲਟ ਤੁਸੀਂ ਕਹੋਗੇ ਕਿ ਮੁੱਖ ਮੰਤਰੀ ਝੂਠ ਬੋਲਦਾ। ਕੈਪਟਨ ਅਮਰਿੰਦਰ ਸਿੰਘ ਨੇ ਗੁਟਕਾ ਸਾਹਿਬ ਤਾਂ ਹੱਥ 'ਚ ਫੜ ਲਿਆ ਵੋਟਾਂ ਲੈਣ ਲਈ, ਪਰ ਝੂਠ ਬੋਲਿਆ ਕਿ ਮੈਂ ਨਸ਼ਾ ਖਤਮ ਕਰਾਂਗਾ। ਨਸ਼ਾ ਅੱਜ ਵੀ ਖਤਮ ਨਹੀਂ ਹੋਇਆ।
ਉਹਦਾ ਉਹਦਾ ਨੁਕਸਾਨ ਵੀ ਫਿਰ ਹੋਇਆ ਨਾ ਫਿਰ ਕਾਂਗਰਸ ਨੂੰ ਬਹੁਤ ਵੱਡੇ ਪੱਧਰ ਤੇ ਜਿਹੜਾ ਝੂਠ ਬੋਲੇ ਗਏ।
ਕਾਂਗਰਸ ਨੂੰ ਨੁਕਸਾਨ ਹੋਇਆ, ਪਰ ਜੀਰੇ ਨੇ ਤਾਂ ਸੱਚ ਬੋਲਿਆ। ਅੱਜ ਜੀਰੇ ਦੇ ਵੋਟਰ ਜਿਹੜੇ ਨੇ, ਅੱਜ ਉਹ ਮੇਰੇ ਭੈਣ ਭਰਾ ਇਹ ਮਾਣ ਮਹਿਸੂਸ ਕਰਦੇ ਨੇ ਕਿ ਜੀਰੇ ਨੇ ਕੁਰਸੀ ਦੀ ਪਰਵਾਹ ਨਹੀਂ ਕੀਤੀ। ਮੈਨੂੰ ਸਸਪੈਂਡ ਵੀ ਕੀਤਾ ਗਿਆ, ਜਦੋਂ ਕਿ ਅਫਸਰਾਂ ਤੇ ਕਾਰਵਾਈ ਕਰਨੀ ਚਾਹੀਦੀ ਸੀ। ਜਿੰਨਾ ਚਿਰ ਇਹ ਕਾਰਵਾਈਆਂ ਨਹੀਂ ਹੁੰਦੀਆਂ, ਪਰ ਇਹ ਸਰਕਾਰ ਜਿਹੜੀ ਆ, ਜਿਹੜੀ ਆ ਜਿਹੜੀ ਸਰਕਾਰ ਆ ਸ਼ਰਾਬੜ ਮੁੱਖ ਮੰਤਰੀ ਵਾਲੀ, ਇਹਦੇ ਹਾਲਾਤ ਮੈਂ ਵੇਖੇ ਨੇ ਕਿ ਇਹ ਤੇ ਜਿਹੜਾ ਮੋਦੀ ਆ ਇੱਕੋ ਥਾਲੀ ਦੇ ਚੱਟੇ ਬੱਟੇ ਆ। ਆ ਬੀਐਸਐਫ ਨੇ ਇਹਨਾਂ ਨੂੰ ਪੰਜਾਹ ਕਿਲੋਮੀਟਰ ਦਾ ਘੇਰਾ ਦੇ ਦਿੱਤਾ, ਦਾਇਰਾ ਵਧਾਤਾ ਇਹਨਾਂ ਦਾ।
ਦਾਇਰਾ ਵਧਾਇਆ,
ਉਸ ਦਾਇਰੇ ਦੇ ਵਿੱਚ ਸਭ ਤੋਂ ਵੱਧ ਡਰੋਨ ਆਉਂਦੇ ਨੇ, ਸਭ ਤੋਂ ਵੱਧ ਚਿੱਟਾ ਆਉਂਦਾ, ਉਹ ਬੰਦ ਅਜੇ ਤੱਕ ਨਹੀਂ ਹੋਇਆ।
ਬੰਦ ਨਹੀਂ ਹੋਇਆ।
ਆ ਮਾਝੇ ਦੀ ਮਾਝੇ ਦੀ ਧਰਤੀ ਨੂੰ ਬਦਨਾਮ ਕੀਤਾ ਜਾ ਰਿਹਾ ਕਿ ਸਭ ਤੋਂ ਵੱਧ ਨਸ਼ਾ ਇੱਥੇ ਆ।
ਤੁਹਾਡੇ ਹਲਕੇ 'ਚ
ਔਰ ਮੈਂ ਗੱਲ ਕਹਿਣਾ ਪੁੱਛਣਾ ਚਾਹੁੰਦਾ ਕਿ ਜੇ ਨਸ਼ਾ ਇੱਥੇ ਆ ਤੇ ਨਸ਼ਾ ਆਉਂਦਾ ਕਿੱਥੋਂ ਆ? ਜੇ ਤਾਂ ਨਸ਼ਾ ਕਿਸੇ ਦੇ ਘਰੇ ਤਿਆਰ ਹੁੰਦਾ ਤਾਂ ਦੱਸ ਦਿਓ। ਨਸ਼ਾ ਤਾਂ ਡਰੋਨਾਂ ਰਾਹੀਂ ਆਉਂਦਾ ਤੇ ਤੁਹਾਡੀ ਬੀਐਸਐਫ ਕੀ ਕਰਦੀ ਹੈ? ਇਸ ਕਰਕੇ ਸਰਕਾਰ ਦੀ ਸਭ ਤੋਂ ਵੱਡੀ ਨਲਾਇਕੀ ਹੈ।
ਡੋਪ ਟੈਸਟ ਦੀ ਵੀ ਤੁਸੀਂ ਚੁਣੌਤੀ ਦਿੱਤੀ ਸੀ,
ਬਿਲਕੁਲ ਮੈਂ ਦਿੱਤੀ ਹੈ, ਮੈਂ ਸੁਖਬੀਰ ਸਿੰਘ ਬਾਦਲ ਨੂੰ ਵੀ ਦਿੱਤੀ ਸੀ ਕਿ ਮੇਰਾ ਡੋਪ ਟੈਸਟ ਵੀ ਹੋਣਾ ਚਾਹੀਦਾ ਹੈ, ਤੇਰਾ ਵੀ ਹੋਣਾ ਚਾਹੀਦਾ, ਪਰ ਸੁਖਬੀਰ ਸਿੰਘ ਬਾਦਲ ਭੱਜ ਗਿਆ। ਅੱਜ ਵੀ ਮੈਂ ਕਹਿੰਦਾ ਕਿ ਮੇਰਾ ਤੇ ਲਾਲਜੀਤ ਭੁੱਲਰ ਦਾ ਜਦੋਂ ਮਰਜ਼ੀ ਡੋਪ ਟੈਸਟ ਕਰਾਓ, ਪਤਾ ਲੱਗੇ ਕਿ ਕਿਹੜਾ ਬੰਦਾ ਨਸ਼ਾ ਕਰਦਾ ਤੇ ਕਿਹੜਾ ਨਹੀਂ ਕਰਦਾ। ਅਸੀਂ ਕਹਿ ਤਾਂ ਦਿੰਦੇ ਹਾਂ ਕਿ ਬਈ ਮੈਂ ਪੰਥਕ ਹਲਕੇ ਤੋਂ ਲੜ ਰਿਹਾ, ਤੇ ਪੰਥਕ ਹਲਕੇ ਵਾਲੀ ਕੋਈ ਗੱਲ ਤਾਂ ਦੱਸੋ ਯਾਰ। ਇਸ ਕਰਕੇ ਮੇਰੀ ਇਹ ਹੱਥ ਜੋੜ ਕੇ ਬੇਨਤੀ ਆ ਸਾਰਿਆਂ ਨੂੰ, ਮੈਂ ਤਾਂ ਇੱਕੋ ਵਿਸ਼ਵਾਸ ਦਿਵਾਉਣਾ ਚਾਹੁੰਦਾ ਸ੍ਰੀ ਖਡੂਰ ਸਾਹਿਬ ਦੇ ਸਾਰੇ ਵੋਟਰ ਭੈਣ ਭਰਾਵਾਂ ਨੂੰ ਕਿ ਮੇਰੇ ਕੋਈ ਮੇਰੇ ਮਨ ਦੀਆਂ ਇੱਛਾ ਨੇ, ਉਹ ਇੱਛਾ ਇਹ ਨੇ ਕਿ ਇੱਕ ਤਾਂ ਵਪਾਰ ਲਈ ਜਿਹੜਾ ਪਾਕਿਸਤਾਨ ਵਾਲਾ ਖਾਲੜੇ ਵਾਲਾ ਜਿਹੜਾ ਬਾਰਡਰ ਆ ਉਹ ਖੁੱਲਣਾ ਚਾਹੀਦਾ।
ਖੁੱਲ ਸਕਦਾ ਉਹ?
ਬਿਲਕੁਲ ਖੁੱਲ ਸਕਦਾ ਹੈ, ਜੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲ ਸਕਦਾ, ਫਿਰ ਇਹ ਵਪਾਰ ਲਈ ਬਾਰਡਰ ਕਿਉਂ ਨਹੀਂ ਖੁੱਲ ਸਕਦਾ? ਔਰ ਜੇ ਵਪਾਰ ਲਈ ਬਾਰਡਰ ਖੁੱਲ ਜੇ ਤੇ ਪੰਜਾਬ ਜਿਹੜਾ ਸੋਨੇ ਦੀ ਚਿੜੀ ਸੀ ਉਹ ਫਿਰ ਦੁਬਾਰਾ ਬਣ ਸਕਦਾ। ਇਹ ਜ਼ਰੂਰ ਪਾਰਲੀਮੈਂਟ ਦੇ ਵਿੱਚ ਜਾ ਕੇ ਮੈਂ ਆਵਾਜ਼ ਉਠਾਵਾਂਗਾ ਔਰ ਇਹਦੇ ਨਾਲ ਨਾਲ ਨਸ਼ੇ ਦੇ ਮੁੱਦੇ ਤੇ ਵੀ ਇਹ ਬੋਲਾਂਗਾ। ਔਰ ਜਿਹੜੇ ਲੋਕ ਅੱਜ ਤੱਕ ਕਿਸੇ ਨੇ ਗੱਲ ਨਹੀਂ ਕੀਤੀ, ਜਦੋਂ ਮੈਂ ਵਿਧਾਨ ਸਭਾ ਚ ਐਮਐਲਏ ਸੀ ਮੈਂ ਗੱਲ ਕੀਤੀ ਸੀ, ਅੱਜ ਜਿਹੜੇ ਲੋਕ ਦਰਿਆ ਤੇ ਬੈਠੇ ਨੇ, ਅੱਜ ਉਹਨਾਂ ਦੀਆਂ ਜ਼ਮੀਨਾਂ ਦਾ ਜਿਹੜਾ ਕਹਿੰਦੇ ਸੀ ਅਸੀਂ ਕੁਕੜੀ ਦਾ ਮੁਆਵਜ਼ਾ ਵੀ ਦਿਆਂਗੇ, ਅੱਜ ਉਹਨਾਂ ਨੂੰ ਪੁੱਛੋ ਮੁਆਵਜ਼ਾ ਮਿਲਿਆ? ਮੈਂ ਉਦੋਂ ਵੀ ਆਵਾਜ਼ ਉਠਾਈ ਸੀ, ਮੈਂ ਕੈਪਟਨ ਸਾਹਿਬ ਨੂੰ ਇਹ ਗੱਲ ਕਹੀ ਸੀ ਕਿ ਜਿਹੜੇ ਉਹ ਲੋਕ ਦਰਿਆ ਦੇ ਉੱਤੇ ਜਿਨ੍ਹਾਂ ਦੀਆਂ ਜ਼ਮੀਨਾਂ ਨੇ, ਜਿਹੜੀਆਂ ਜ਼ਮੀਨਾਂ ਸਰਕਾਰ ਕਹਿੰਦੀ ਹੈ ਸਾਡੀਆਂ ਨੇ, ਉਹ ਜਰਮੀ ਉਹ ਜ਼ਮੀਨਾਂ ਦੇ ਨਾਲ ਉਹਨਾਂ ਲੋਕਾਂ ਦੇ ਘਰ ਚੱਲਦੇ ਆ, ਉਹ ਜ਼ਮੀਨਾਂ ਉਹਨਾਂ ਦੇ ਨਾਂ ਅਲਾਟ ਕੀਤੀਆਂ ਜਾਣ। ਔਰ ਮੈਂ ਇੱਕ ਗੱਲ ਵਿਸ਼ਵਾਸ ਦਿਵਾਉਣਾ ਚਾਹੁੰਦਾ ਨੌਜਵਾਨਾਂ ਨੂੰ ਕਿ ਸਭ ਤੋਂ ਵੱਡੀ ਗੱਲ ਹੈ ਕਿ ਅੱਜ ਸਾਰੇ ਤੁਸੀਂ ਪੰਜਾਬ ਨੂੰ ਛੱਡ ਛੱਡ ਕੇ ਕੈਨੇਡਾ ਅਮਰੀਕਾ ਜਾ ਰਹੇ ਹੋ। ਉਹ ਕਿਉਂ ਜਾ ਰਹੇ ਹੋ? ਕਿਉਂਕਿ ਇੱਥੇ ਰੋਜ਼ਗਾਰ ਨਹੀਂ।
ਔਰ ਰੋਜ਼ਗਾਰ ਤਾਂ ਹੋਏਗਾ ਕਿ ਜੇ ਚੰਗੀ ਇੰਡਸਟਰੀ ਲੱਗੇਗੀ, ਔਰ ਇਹਨਾਂ ਇਲਾਕਿਆਂ 'ਚ ਚੰਗੀ ਇੰਡਸਟਰੀ ਉਦੋਂ ਹੀ ਲੱਗੂਗੀ ਜਿੱਦਾਂ ਨਸ਼ਾ ਮੁਕਤ ਇਹ ਇਲਾਕੇ ਹੋਣਗੇ।
ਤੇ ਇਸ ਤੋਂ ਇਲਾਵਾ ਵਿਰੋਧੀ ਕਹਿ ਰਹੇ ਨੇ, ਅਕਾਲੀ ਦਲ ਵੀ ਕਹਿ ਰਿਹਾ, ਕਹਿੰਦੇ ਜਸਵੀਰ ਸਿੰਘ ਡਿੰਪਾ ਨਾਰਾਜ਼ ਹੋ ਗਏ ਨੇ, ਕਹਿੰਦੇ ਵੀ ਉਹ ਚੋਣ ਪ੍ਰਚਾਰ ਚ ਨਹੀਂ ਲੜਨਗੇ, ਟਿਕਟ ਕੱਟੀ ਗਈ ਉਹਨਾਂ ਦੀ।
ਜਸਬੀਰ ਸਿੰਘ ਡਿੰਪਾ ਨੂੰ ਤੁਸੀਂ ਫੋਨ ਲਾ ਕੇ ਪੁੱਛ ਲਓ, ਉਹ ਉਹ ਮਦਦ ਕਰ ਰਹੇ ਨੇ। ਔਰ ਜਸਬੀਰ ਸਿੰਘ ਡਿੰਪਾ ਜਦੋਂ ਅਸੀਂ ਦਰਬਾਰ ਸਾਹਿਬ ਗਏ ਆ, ਸ਼੍ਰੀ ਦਰਬਾਰ ਸਾਹਿਬ ਨਤਮਸਤਕ ਹੋਏ ਆ, ਉਸ ਦਿਨ ਵੀ ਨਾਲ ਸੀ। ਮੈਨੂੰ ਇਹ ਦੱਸੋ, ਗੱਲ ਇਹ ਹੈ ਕਿ ਅੱਜ ਅਸੀਂ ਕਿਉਂਕਿ ਨੌ ਹਲਕੇ ਨੇ, ਬੜੀ ਵਿਉਂਤਬੰਦੀ ਨਾਲ ਇਲੈਕਸ਼ਨ ਲੜਨਾ ਪੈਂਦਾ।
ਪਰ ਵਿਰੋਧੀ ਇਹ ਵੀ ਗੱਲ ਦਾ ਪ੍ਰਚਾਰ ਕਰ ਰਹੇ ਨੇ, ਕਹਿੰਦੇ ਕਾਂਗਰਸ ਪਾਰਟੀ ਦਾ ਐਮਪੀ ਰਿਹਾ, ਕੋਈ ਹਲਕੇ ਦੇ ਲਈ ਪ੍ਰੋਜੈਕਟ ਨਹੀਂ ਲੈ ਕੇ ਆਏ, ਕੋਈ ਵਧੀਆ ਹਸਪਤਾਲ ਨਹੀਂ ਲੈ ਕੇ ਆਏ, ਕੋਈ ਯੂਨੀਵਰਸਿਟੀ ਦੀ ਮੰਗ ਨਹੀਂ ਉੱਠੀ, ਕੋਈ ਕੇਂਦਰ ਦਾ ਪ੍ਰੋਜੈਕਟ ਨਹੀਂ ਲੈ ਕੇ ਆਏ, ਕੋਈ ਇੰਡਸਟਰੀ ਨਹੀਂ ਲੈ ਕੇ ਆਏ।
ਮੈਂ ਵਿਰਸਾ ਸਿੰਘ ਵਲਟੋਹੇ ਨੂੰ ਪੁੱਛਣਾ ਚਾਹੁੰਦਾ, ਆ ਮੈਂ ਤੈਨੂੰ ਵਿਖਾਵਾਂ ਮੇਰੇ ਵੀਹ ਕਰੋੜ ਦੀਆਂ ਸੜਕਾਂ ਪਾਈਆਂ ਨੇ, ਆਪ ਵਿਖਾਵਾਂ ਮੈਂ ਤੈਨੂੰ ਮੇਰੇ ਲਈ ਕਿਹੜੇ ਕਿਹੜੇ ਕੰਮ ਕੀਤੇ ਨੇ, ਮੇਰੇ ਇਲਾਕੇ 'ਚ ਆ ਜਾ, ਕਿਉਂਕਿ ਮੇਰੇ ਐਮਪੀ ਨੇ ਮੈਨੂੰ ਪੈਸੇ ਦਿੱਤੇ ਆ ਤੇ ਮੈਂ ਪੈਸੇ ਲਾਏ ਆ। ਅੱਜ ਜੇ ਨੀਂਹ ਪੱਥਰ ਉੱਥੇ ਰੱਖੇ ਆ ਜਸਬੀਰ ਸਿੰਘ ਗਿੱਲ ਡਿੰਪਾ ਦੇ, ਤੇ ਉਹ ਕੰਮਾਂ ਦੇ ਹੀ ਰੱਖੇ, ਤੇ ਨਹੀਂ ਤਾਂ ਬਾਈ ਉਹਨੂੰ ਤਾਂ ਜੀਰੇ ਵਾਲੇ ਲਾਲਾ ਲਾਲਾ ਕਰਾ ਦਿੰਦੇ। ਇਸ ਕਰਕੇ ਮੈਂ ਗੱਲ ਕਰਦਾ ਕਿ ਵਿਰਸਾ ਸਿੰਘ ਵਲਟੋਹੇ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪੰਥ ਦੇ ਵਾਸੀਓ, ਮੈਨੂੰ ਇਹ ਦੱਸੋ ਕਿ ਜਿਹੜਾ ਸ਼੍ਰੋਮਣੀ ਕਮੇਟੀ ਵੱਲੋਂ ਲੋਕਾਂ ਦੀ ਕੀ ਮਦਦ ਕੀਤੀ ਜਾ ਰਹੀ ਹੈ? ਸਿੱਖਾਂ ਦੇ ਬੱਚਿਆਂ ਲਈ ਦੱਸੋ ਕਿੰਨੇ ਕਾਲਜ ਸਕੂਲ ਖੋਲ੍ਹੇ ਗਏ ਆ, ਲੋਕਾਂ ਲਈ ਕਿੰਨੇ ਹਸਪੀਟਲ ਖੋਲ੍ਹੇ ਗਏ ਆ। ਗੱਲ ਇਹ ਕਿ ਦੂਜੇ ਨੂੰ ਕਹਿਣਾ ਬਹੁਤ ਸੌਖਾ, ਤੇ ਆ ਜਿਹੜੇ ਨਵੇਂ ਆਏ ਨੇ ਬਦਲਾਅ ਵਾਲੇ, ਇਹਨਾਂ ਨੂੰ ਪੁੱਛੋ ਕਿ ਤੁਸੀਂ ਦੋਵਾਂ ਸਾਲਾਂ 'ਚ ਕੀ ਕੀਤਾ। ਇਹ ਕਹਿੰਦੇ ਜੀ ਅਸੀਂ ਅਜੇ ਸਿੱਧੇ ਸੁੱਧੇ ਹੁੰਦੇ ਪਏ ਆ। ਜਿੰਨੇ ਚਿਰ ਨੂੰ ਤੁਸੀਂ ਸਿੱਧੇ ਹੋਣਾ, ਓਨਾ ਚਿਰ ਨਾਲ ਲੋਕਾਂ ਨੇ ਤੁਹਾਨੂੰ ਸਿੱਧੇ ਹੋ ਜਾਣਾ।
ਇਸ ਤੋਂ ਇਲਾਵਾ ਨਵਜੋਤ ਸਿੰਘ ਸਿੱਧੂ ਪੰਜਾਬ ਦੀ ਸਿਆਸਤ ਦੀ ਪਿੱਚ ਤੋਂ ਆਊਟ ਹੋ ਗਏ ਨੇ, ਕਿਸ ਤਰ੍ਹਾਂ ਦੇਖਦੇ ਹੋ? ਵਿਧਾਨ ਸਭਾ ਦੀ ਉਹਨਾਂ ਦੇ ਅਗਵਾਈ 'ਚ ਚੋਣ ਵੀ ਲੜੀ ਗਈ, ਕੀ ਕੀ ਲੱਗਦਾ ਤੁਹਾਨੂੰ?
ਗੱਲ ਇਹ ਹੈ ਕਿ ਮੈਂ ਇਹਦੇ ਤੇ ਕੋਈ ਟਿੱਪਣੀ ਨਹੀਂ ਕਰਨੀ ਚਾਹੁੰਦਾ, ਕਿਉਂਕਿ ਇਹ ਵੱਡੇ ਲੈਵਲ ਦਾ ਮਸਲਾ ਹੈ। ਇਸ ਕਰਕੇ ਇਹ ਹੈ ਕਿ ਜੇ ਤਾਂ ਉਹਨਾਂ ਨੂੰ ਕਿਤੋਂ ਟਿਕਟ ਮਿਲੀ ਹੁੰਦੀ ਜਾਂ ਕਿਤੇ ਉਹ ਚੋਣ ਪ੍ਰਚਾਰ ਚ ਆਏ ਹੁੰਦੇ, ਪਰ ਅਜੇ ਤੱਕ ਮੇਰੇ ਏਰੀਏ 'ਚ ਤਾਂ ਕੋਈ ਇਹੋ ਜਿਹੀ ਡਿਮਾਂਡ ਨਹੀਂ।
ਕਾਂਗਰਸ ਦੇ ਲੀਡਰ ਕਈ ਪਾਰਟੀਆਂ ਛੱਡ ਗਏ ਨੇ, ਰਵਨੀਤ ਸਿੰਘ ਬਿੱਟੂ ਛੱਡ ਗਏ ਨੇ, ਦਲਵੀਰ ਦਲਵੀਰ ਸਿੰਘ ਗੋਲਡੀ ਛੱਡ ਗਏ ਨੇ, ਕੀ ਲੱਗ ਰਿਹਾ? ਦਲਵੀਰ ਸਿੰਘ ਗੋਲਡੀ ਤਾਂ ਇਹ ਕਹਿ ਰਹੇ ਨੇ ਕਿ ਸਾਨੂੰ ਮੈਨੂੰ ਵਰਤਿਆ ਗਿਆ, ਕਹਿੰਦੇ ਕਾਂਗਰਸ ਨੇ ਵਰਤਿਆ ਮੈਨੂੰ।
ਗੱਲ ਹੈ ਕਿ ਕਾਂਗਰਸ ਨੇ ਵਰਤਿਆ ਨਹੀਂ, ਕਾਂਗਰਸ ਨੇ ਤੇ ਇੱਥੋਂ ਤੱਕ ਲੈ ਕੇ ਆਂਦਾ। ਜੇ ਤਾਂ ਪਹਿਲਾਂ ਕਿਸੇ ਪਾਰਟੀ ਨੇ ਉਹਨਾਂ ਨੂੰ ਐਮਐਲਏ ਦੀ ਟਿਕਟ ਦਿੱਤੀ ਏ ਜਾਂ ਐਮਪੀ ਦੀ ਦਿੱਤੀ ਏ ਤਾਂ ਦੱਸ ਦੇਣ। ਕਾਂਗਰਸ ਪਾਰਟੀ ਨੇ ਉਹਨਾਂ ਉਸ ਪਰਿਵਾਰ ਦਾ, ਕਿਉਂਕਿ ਥੱਲੜੇ ਲੈਵਲ ਤੋਂ ਮੁੰਡਾ ਉੱਠਿਆ ਸੀ, ਉਹਦਾ ਮਾਣ ਤੇ ਸਤਿਕਾਰ ਵਧਾਇਆ। ਯਾਰ ਜੇ ਪਾਰਟੀ ਨੇ ਤੁਹਾਨੂੰ ਐਮਐਲਏ ਦੀ ਟਿਕਟ ਦੇਤੀ, ਤੁਸੀਂ ਐਮਐਲਏ ਰਹਿ ਗਏ ਹੋ, ਤੁਹਾਨੂੰ ਫਿਰ ਦੂਜੀ ਵਾਰ ਟਿਕਟ ਮਿਲ ਗਈ, ਉਸ ਤੋਂ ਬਾਅਦ ਤੁਹਾਨੂੰ ਐਮਪੀ ਦਾ ਇਲੈਕਸ਼ਨ ਤੁਸੀਂ ਲੜ ਲਿਆ। ਜੇ ਇੰਨਾ ਕੁਝ ਹੋਣ ਦੇ ਬਾਵਜੂਦ ਤੁਸੀਂ ਖੁਸ਼ ਨਹੀਂ ਹੋ ਸਕਦੇ, ਤੇ ਉਹ ਅੱਜ ਬੀਜੇਪੀ ਵਾਲੇ ਤੇ ਝਾੜੂ ਵਾਲੇ ਵੀ ਇਹ ਗੱਲ ਕਹਿੰਦੇ ਆ ਕਿ ਜਿਹੜੇ ਕਾਂਗਰਸ 'ਚੋਂ ਆਉਂਦੇ ਆ, ਜੇ ਕਾਂਗਰਸ ਦੇ ਨਹੀਂ ਹੋਏ ਤੇ ਹੋਣੇ ਸਾਡੇ ਵੀ ਨਹੀਂ।
ਰਾਣਾ ਗੁਰਜੀਤ ਸਿੰਘ ਦਾ ਪੁੱਤਰ ਦਾ ਹਲਕਾ ਸੁਲਤਾਨਪੁਰ ਲੋਧੀ ਹੈ ਜਿਹੜਾ ਇੰਦਰ ਪ੍ਰਤਾਪ ਸਿੰਘ ਦਾ, ਉਹ ਤੁਹਾਡੇ ਇਹਦੇ ਹਲਕੇ 'ਚ ਪੈਂਦਾ, ਕੀ ਤੁਹਾਡੇ ਨਾਲ ਮਦਦ ਕਰਨਗੇ, ਸਮਰਥਨ ਦੇਣਗੇ?
ਗੱਲ ਇਹ ਹੈ ਕਿ ਉਹ ਅਗਲੀ ਗੱਡੀ ਜਿਹੜੀ ਜਾ ਰਹੀ ਹੈ, ਕਿਉਂਕਿ ਆਪਾਂ ਗੱਡੀ 'ਚ ਬੈਠੇ ਆ, ਉਹ ਅਗਲੀ ਗੱਡੀ ਜਾ ਰਹੀ ਹੈ, ਤੁਸੀਂ ਮੇਰੇ ਨਾਲ ਹੀ ਜਾਣਾ। ਰਾਣਾ ਜੀ ਵੀ ਉਹਦੇ 'ਚ ਨੇ ਤੇ ਇੰਦਰ ਪ੍ਰਤਾਪ ਜੀ ਵੀ ਉਹਦੇ 'ਚ ਨੇ। ਇਸ ਤੋਂ ਵੱਧ ਦੱਸੋ ਹੋਰ ਸਮਰਥਨ ਕੀ ਹੁੰਦਾ? ਨਾਲੇ ਜਦੋਂ ਰਾਣਾ ਜੀ ਨੇ ਇੱਕ ਹੀ ਗੱਲ ਕਹਿਤੀ ਕਿ ਇੰਦਰ ਤੇ ਜੀਰੇ 'ਚ ਫਰਕ ਕੋਈ ਨਹੀਂ, ਤੇ ਤੁਸੀਂ ਭਰਾਵਾਂ ਭਰਾਵਾਂ 'ਚ ਲੜਾਈ ਕਿਉਂ ਪਾਉਂਦੇ ਹੋ?
ਤੇ ਇਸ ਤੋਂ ਇਲਾਵਾ ਕਹਿੰਦੇ ਖਡੂਰ ਸਾਹਿਬ ਹਲਕੇ ਦੇ ਵਿੱਚ ਪਾਣੀ ਦੀ ਵੀ ਬਹੁਤ ਵੱਡੀ ਸਮੱਸਿਆ ਪੈਂਦੀ ਹੈ। ਜਦੋਂ ਬਿਆਸ ਦਰਿਆ ਚੜ੍ਹਦਾ ਤਾਂ ਕਿਸਾਨਾਂ ਦੀ ਬਰਬਾਦੀ ਹੁੰਦੀ ਆ। ਉਸ ਬਰਬਾਦੀ ਨੂੰ ਕਿਵੇਂ ਰੋਕੋਗੇ? ਕੀ ਤੁਹਾਡੇ ਲਈ ਰੋਡ ਮੈਪ?
ਗੱਲ ਇਹ ਹੈ ਕਿ ਜਦੋਂ ਦਰਿਆ ਦੇ ਵਿੱਚ ਜੇ ਤੁਸੀਂ ਨਹਿਰੀਕਰਨ ਉਹਦਾ ਕਰ ਦਿਓਗੇ ਤਾਂ ਤਾਂ ਹੀ ਬਚਾਅ ਹੋ ਸਕਦਾ। ਪਰ ਇਹ ਗੱਲਾਂ ਤਾਂ ਤਾਂ ਨੇ ਕਿ ਜਿੱਦਣ ਲੋਕ ਤਾਕਤ ਦੇਣਗੇ, ਜਦੋਂ ਤਾਕਤ ਦੇਣਗੇ ਫਿਰ ਵੇਖਿਆ ਜੇ ਕਿ ਜਿਸ ਸਤਾਰਾਂ ਦੇ ਵਿੱਚ ਜਦੋਂ ਐਮਐਲਏ ਬਣਾਇਆ ਸੀ ਤਾਂ ਜਿਹੜੇ ਲੋਕਾਂ ਦੇ ਮੁੱਦੇ ਸੀ, ਚਾਹੇ ਕਾਂਗਰਸ ਦੀ ਸਰਕਾਰ ਸੀ, ਤਾਂ ਮੈਂ ਉਹਦੇ ਵਿੱਚ ਵੀ ਉਹ ਮੁੱਦੇ ਚੱਕਦਾ ਰਿਹਾ। ਤੇ ਔਰ ਮੈਨੂੰ ਵਿਸ਼ਵਾਸ ਆ ਕਿ ਜਿੱਤ ਪੱਕੀ ਹੈ, ਪਾਰਲੀਮੈਂਟ ਜਾਣਾ ਔਰ ਸਾਰੇ ਜਿਹੜੇ ਮਸਲੇ ਆ ਉਹ ਹੱਲ ਕਰਾਂਗੇ।
ਅੰਮ੍ਰਿਤਪਾਲ ਸਿੰਘ ਵੀ ਚੋਣ ਮੈਦਾਨ ਦੇ ਵਿੱਚ ਨੇ, ਐਨਐਸਏ ਲੱਗੀ ਹੋਈ ਆ, ਡਿਬਰੂਗੜ੍ਹ ਦੀ ਜੇਲ੍ਹ 'ਚ ਬੰਦ ਨੇ। ਉਹਨਾਂ ਦੇ ਫੈਸਲੇ ਨੂੰ ਕਿਸ ਤਰ੍ਹਾਂ ਦੇਖਦੇ ਹੋ ਵੀ ਚੋਣ ਮੈਦਾਨ 'ਚ?
ਗੱਲ ਇਹ ਹੈ ਕਿ ਉਹਨਾਂ ਦਾ ਫੈਸਲਾ ਤਾਂ ਮੈਂ ਸਤਿਕਾਰ ਕਰਦਾ ਵਾਂ, ਕਿਉਂਕਿ ਜਿਹੜਾ ਗੁਰੂ ਦਾ ਸਿੱਖ ਹੋਵੇ, ਜਿਹਨੇ ਬਾਣਾ ਪਾਇਆ ਹੋਵੇ, ਉਹਦਾ ਸਤਿਕਾਰ ਕਰਨਾ ਚਾਹੀਦਾ। ਪਰ ਜਿਹੜੀ ਐਨਐਸਏ ਉਹਨਾਂ ਤੇ ਲਾਈ ਗਈ ਹੈ, ਮੈਂ ਉਦੋਂ ਵੀ ਵਿਰੋਧ ਕੀਤਾ ਸੀ, ਅੱਜ ਵੀ ਇਸ ਗੱਲ ਦਾ ਵਿਰੋਧ ਕਰਦਾ। ਕਿਉਂਕਿ ਯਾਰ ਫਿਰ ਮੈਨੂੰ ਇੱਕ ਗੱਲ ਦੱਸੋ ਕਿ ਭਗਤ ਸਿੰਘ ਦੀ ਪੱਗ ਬੰਨ੍ਹ ਲਈ, ਐਨਐਸਏ ਲਾਤੀ ਤੁਸੀਂ ਇਹਨਾਂ ਨੌਜਵਾਨਾਂ ਤੇ। ਸਾਡਾ ਵੀ ਇੱਕ ਮੁੰਡਾ ਹੈਗਾ ਬਾਜੇ ਕੇ ਪ੍ਰਧਾਨ ਮੰਤਰੀ, ਉਹਦੇ ਤੇ ਵੀ ਐਨਐਸਏ ਲਾਤੀ। ਇਹ ਵੀ ਸਾਡੇ ਭਰਾ ਨੇ। ਜਦੋਂ ਤੁਸੀਂ ਐਨਐਸਏ ਇਹਨਾਂ ਤੇ ਲਾਤੀ, ਫਿਰ ਤੁਹਾਡੇ ਤੇ ਅੰਗਰੇਜ਼ਾਂ 'ਚ ਕੀ ਫਰਕ ਹੋਇਆ? ਜਿਹੜੇ ਪਹਿਲੇ ਅੰਗਰੇਜ਼ ਸੀ ਉਹ ਕੀ ਕਰਦੇ ਸੀ? ਉਹ ਜਿਹੜੇ ਲੋਕ ਆਵਾਜ਼ ਚੱਕਦੇ ਸੀ ਉਹਨਾਂ ਨੂੰ ਕਾਲੇ ਪਾਣੀ ਦੀ ਜੇਲ੍ਹ ਵਿਖਾਉਂਦੇ ਸੀ, ਔਰ ਇਹਨਾਂ ਨੇ ਡਿਬਰੂਗੜ੍ਹ ਵਿਖਾਤਾ। ਫਿਰ ਮੈਨੂੰ ਦੱਸੋ ਕਿ ਇਹਨਾਂ ਦੇ ਵਿੱਚ, ਉਹਨਾਂ ਅੰਗਰੇਜ਼ਾਂ 'ਚ, ਭਗਵੰਤ ਮਾਨ ਦੀ ਸਰਕਾਰ 'ਚ ਤੇ ਮੋਦੀ ਦੀ ਸਰਕਾਰ 'ਚ ਕੀ ਫਰਕ ਹੈ? ਤੁਸੀਂ ਕਿਸਾਨੀ ਦੀ ਗੱਲ ਕਰ ਲਓ, ਉਹ ਕਿਸਾਨ ਭਰਾ ਜਿਨ੍ਹਾਂ ਦੇ ਕਰਕੇ ਅੱਜ ਅਸੀਂ ਰੱਜ ਕੇ ਰੋਟੀ ਖਾਂਦੇ ਹਾਂ, ਸਾਢੇ ਸੱਤ ਸੌ ਕਿਸਾਨ ਸ਼ਹੀਦ ਹੋਇਆ। ਉਹ ਕਿਸਾਨਾਂ ਦੇ ਧਰਨੇ 'ਚ ਅੱਜ ਵੋਟਾਂ ਲੈਣ ਤਾਂ ਸਾਰੇ ਆਉਂਦੇ ਆ। ਮੈਨੂੰ ਇੱਕ ਗੱਲ ਤਾਂ ਦੱਸੋ ਕਿ ਕਿਹੜਾ ਐਮਪੀ ਸੀਗਾ ਉਹ ਜਿਹੜਾ ਦਿੱਲੀ ਜਾ ਕੇ ਧਰਨੇ ਤੇ ਬੈਠਾ ਹੋਵੇ ਕਿਸਾਨਾਂ ਲਈ? ਕਿਹੜਾ ਐਮਐਲਏ ਸੀ ਉਹ ਬੈਠਾ ਹੋਵੇ? ਮੈਂ ਤਾਂ ਉਦੋਂ ਵੀ ਬੈਠਾ ਬਈ, ਮੈਂ ਤਾਂ ਇੱਕ ਸਾਲ ਬੈਠਾ। ਔਰ ਉਸ ਧਰਨੇ ਤੇ ਮੇਰੇ ਬਾਪੂ ਨੇ ਮੈਨੂੰ ਇੱਕੋ ਗੱਲ ਕਹੀ ਸੀ, ਜੀਰਾ ਸਾਹਿਬ ਨੇ, ਜੀਰਾ ਸਾਹਿਬ ਨੇ ਇੱਕੋ ਗੱਲ ਕਹੀ, ਕਹਿੰਦੇ ਗੱਲ ਇਹ ਆ ਕਿ ਪੁੱਤਰਾ ਸਿਆਸੀ ਬਾਅਦ ਚ, ਪਹਿਲਾਂ ਕਿਸਾਨ ਦਾ ਪੁੱਤ ਏ, ਤੇਰਾ ਫਰਜ਼ ਬਣਦਾ। ਮੈਨੂੰ ਅੱਜ ਵੀ ਯਾਦ ਆ, ਮੈਂ ਕੁਰਕਸ਼ੇਤਰ ਵਿਆਹ ਤੇ ਗਿਆ ਸੀ ਤੇ ਮੈਨੂੰ ਫੋਨ ਆਇਆ, ਕਹਿੰਦੇ ਜਸਬੀਰ ਸਿੰਘ ਗਿੱਲ ਡਿੰਪਾ ਆਪਣਾ ਐਮਪੀ ਜਿਹੜਾ ਉਹ ਧਰਨੇ ਤੇ ਬਹਿ ਗਿਆ ਤੇ ਤੂੰ ਸਿੱਧਾ ਉੱਥੇ ਚੱਲ। ਤਾਂ ਮੈਂ ਇਹ ਗੱਲ ਕਹੀ, ਜੀਰਾ ਸਾਹਿਬ ਮੈਂ ਸ਼ਾਮ ਨੂੰ ਵਾਪਸ ਆਉਣਾ, ਮੇਰੇ ਕੋਲ ਕੱਪੜੇ ਹੈ ਨਹੀਂ। ਕਹਿੰਦੇ ਤੈਨੂੰ ਕੀ ਲੱਗੇ ਤੇਰਾ ਸਮਾਨ ਸਾਰਾ ਉੱਥੇ ਪਹੁੰਚੇਗਾ, ਤੂੰ ਇੱਕ ਜੱਟ ਦਾ ਪੁੱਤਰ ਹੈ, ਤੈਨੂੰ ਉੱਥੇ ਜਾਣਾ ਚਾਹੀਦਾ। ਇਸ ਕਰਕੇ ਗੱਲ ਇਹ ਹੈ ਕਿ ਮੈਂ ਤਾਂ ਦਸ ਮਹੀਨੇ ਉੱਥੇ ਰਹਿ ਕੇ, ਔਰ ਮੇਰੇ ਪਿਤਾ ਜੀ ਨੇ ਮੈਨੂੰ ਇਹ ਨਹੀਂ ਦੱਸਿਆ ਕਿ ਮੈਨੂੰ ਕੋਈ ਪ੍ਰੋਬਲਮ ਆ, ਉਹਨਾਂ ਨੂੰ ਇਹ ਸੀ ਕਿਤੇ ਵਾਪਸ ਨਾ ਮੁੜ ਆਵੇ। ਅੱਜ ਮੈਂ ਆਪਦਾ ਪਿਤਾ ਵੀ ਖੋਇਆ, ਔਰ ਮੈਂ ਇਹ ਗੱਲ ਕਹਿਣਾ ਕਿ ਅੱਜ ਦੱਸਿਆ ਜਾਵੇ ਕਿ ਅੱਜ ਜਿਹੜਾ ਸ਼ੁਭ ਕਰਨਾ ਜਿਹਦੇ ਗੋਲੀ ਮਾਰ ਦਿੱਤੀ ਗਈ, ਅੱਜ ਕਿਉਂ ਨਹੀਂ ਉਹ ਪੁਲਿਸ ਤੇ ਪਰਚਾ ਦਰਜ ਕੀਤਾ? ਜਦੋਂ ਬੇਅਦਬੀ ਹੋਈ ਤਾਂ ਉਦੋਂ ਇਹ ਭਗਵੰਤ ਮਾਨ ਜੀ ਕਹਿੰਦੇ ਹੁੰਦੇ ਸੀ ਕਦੀ ਪੁਲਿਸ ਵੀ ਅਣਪਛਾਤੀ ਹੋਈ ਹੈ। ਅੱਜ ਇਹ ਭਗਵੰਤ ਮਾਨ ਜੀ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਅੱਜ ਹਰਿਆਣੇ ਦਾ ਡੀਜੀਪੀ, ਅੱਜ ਹਰਿਆਣੇ ਦਾ ਮੁੱਖ ਮੰਤਰੀ, ਅੱਜ ਹਰਿਆਣੇ ਦੇ ਉਹ ਅਫਸਰ ਜਿਹੜੇ ਉਹ ਅਣਪਛਾਤੇ ਹੋ ਗਏ, ਅੱਜ ਕਿਉਂ ਨਹੀਂ ਪਰਚਾ ਦਿੱਤਾ? ਉਹ ਸਾਡਾ ਭਰਾ, ਮੈਨੂੰ ਅੱਜ ਵੀ ਯਾਦ ਆ ਜਦੋਂ ਉਹਨੇ ਸਿਕਿਉਰਿਟੀ ਲੈਣੀ ਸੀ ਤੇ ਮੈਂ ਉਹਨੂੰ ਲੈ ਕੇ ਗਿਆ।
ਹੋਮ ਮਿਨਿਸਟਰ ਸਾਹਿਬ ਕੋਲ, ਮੈਂ ਉਹਨਾਂ ਨੂੰ ਵਿਖਾਇਆ, ਮੈਂ ਕਿਹਾ ਜੀ ਇਹਨੂੰ ਥ੍ਰੈਟ ਕਾਲ ਆ ਰਹੀਆਂ ਨੇ ਤੇ ਦੱਸੋ ਕੀ ਕਰਨਾ ਹੈ, ਤਾਂ ਉਹਨੂੰ ਸਿਕਿਉਰਿਟੀ ਦਿੱਤੀ ਗਈ। ਔਰ ਉਦੋਂ ਇਹ ਗੱਲ ਕਹਿੰਦਾ ਸੀ, ਉਹ ਕਹਿੰਦਾ ਸੀ ਮੈਂ ਕੈਨੇਡਾ ਬਿਲਕੁਲ ਮੈਂ ਨਾਲ ਗਿਆ ਸੀਗਾ, ਮੈਂ ਨਾਲ ਗਿਆ, ਫਿਰ ਉਹਨੂੰ ਸਿਕਿਉਰਿਟੀ ਮਿਲੀ।
ਤੁਸੀਂ ਨਾਲ ਗਏ ਸਿੱਧੂ ਮੂਸੇਵਾਲੇ ਨਾਲ, ਉਸ ਦੀ ਜ਼ਿਕਰ ਕਰ।
ਪਰ ਗੱਲ ਇਹ ਹੈ ਕਿ ਅੱਜ ਅਸੀਂ ਆਪਦਾ ਹੀਰਾ ਗਵਾ ਲਿਆ। ਅਸੀਂ ਨਹੀਂ, ਪੰਜਾਬ ਨਹੀਂ, ਪੂਰੇ ਦੇਸ਼ ਨੇ ਕਿਹੋ ਜਿਹਾ ਨੌਜਵਾਨ ਹੀਰਾ। ਔਰ ਅੱਜ ਜਿਹੜੇ ਸਾਡੇ ਨੌਜਵਾਨ ਪੱਗਾਂ ਬੰਨ੍ਹਦੇ ਨੇ, ਮੈਂ ਗੱਲ ਕਹਿੰਦਾ ਜਿਹੜਾ ਸ਼੍ਰੋਮਣੀ ਕਮੇਟੀ ਦਾ ਕੰਮ ਸੀ, ਉਹ ਕੰਮ ਜਿਹੜਾ ਸਾਡਾ ਸਿੱਧੂ ਮੂਸੇਵਾਲਾ ਕਰਦਾ ਸੀ, ਉਹਦੀ ਪੱਗ ਵੇਖ ਕੇ ਅੱਜ ਦੇ ਨੌਜਵਾਨ ਵੀਰ ਜਿਹੜੇ ਉਹ ਪੱਗਾਂ ਬੰਨ੍ਹਣ ਲੱਗ ਪਏ। ਅੱਜ ਉਹਨਾਂ ਦੇ ਮਾਤਾ ਪਿਤਾ ਇਨਸਾਫ ਲਈ ਦਰ-ਦਰ ਜਾ ਰਹੇ ਨੇ। ਅੱਜ ਕਿਉਂ ਉਹਨਾਂ ਨੂੰ ਇਨਸਾਫ ਨਹੀਂ ਦੇ ਰਹੇ ਵੀ? ਅੱਜ ਇਹ ਜਿਹੜੀ ਭਗਵੰਤ ਮਾਨ ਜੀ ਨੇ ਜਿੱਦਣ ਆਉਣਾ ਸੀ ਉਹਦੇ ਸੰਸਕਾਰ ਤੋਂ ਅਗਲੇ ਦਿਨ, ਤਾਂ ਉਹਨੂੰ ਜਿਹੜਾ ਉਹ ਪਿੰਡ ਸੀ ਉਹਨੂੰ ਛਾਉਣੀ ਬਣਾ ਦਿੱਤਾ ਗਿਆ। ਔਰ ਤੁਸੀਂ ਮੇਰੀ ਵੀਡੀਓ ਵੀ ਇੱਕ ਵੀਡੀਓ ਕਲਿੱਪ ਦੇਖਿਆ ਹੋਊਗਾ ਜਿਹਦੇ ਵਿੱਚ ਮੈਨੂੰ ਨਹੀਂ ਜਾਣ ਦਿੱਤਾ ਗਿਆ ਕਿ ਜਦੋਂ ਕਿ ਮੈਂ ਉਸ ਟਾਈਮ ਮੌਜੂਦਾ ਐਮਐਲਏ ਸੀਗਾ। ਇਸ ਕਰਕੇ ਇਹ ਹੈ ਕਿ ਬਈ ਇਹ ਜਿਹੜਾ ਹੈ ਇਹ ਆਰਐਸਐਸ ਦੇ ਹਿਸਾਬ ਕਿਤਾਬ ਦੇ ਨਾਲ ਚੱਲਦੇ ਆ। ਇਸ ਕਰਕੇ ਮੈਂ ਕਹਿੰਦਾ ਕਿ ਅੱਜ ਜਿਹੜੀ ਲੋਕਾਂ ਨੇ ਪਹਿਚਾਣ ਕਰਨੀ ਹੈ, ਲੋਕਾਂ ਨੇ ਵੇਖਣਾ ਕਿ ਕਿਹੜਾ ਲੀਡਰ ਚੰਗਾ, ਕਿਹੜਾ ਸਾਡੇ ਲਈ ਆਵਾਜ਼ ਉਠਾ ਸਕਦਾ। ਔਰ ਕਾਂਗਰਸ ਪਾਰਟੀ ਜਿਹੜੀ ਹੈ ਉਹ ਹਰ ਇੱਕ ਲਈ ਜਿਹੜੀ ਹੈ ਕਿ ਸਾਂਝੀਵਾਲਤਾ ਦਾ ਪ੍ਰਤੀਕ ਆ, ਕਿਉਂਕਿ ਚਾਹੇ ਹਿੰਦੂ ਆ, ਚਾਹੇ ਸਿੱਖ ਆ, ਚਾਹੇ ਮੁਸਲਮ ਆ, ਚਾਹੇ ਈਸਾਈ ਆ, ਇੱਕ ਕਾਂਗਰਸ ਪਾਰਟੀ ਹੈ ਜਿਹੜੀ ਸਾਰੇ ਭਾਈਚਾਰਿਆਂ ਨੂੰ ਨਾਲ ਲੈ ਕੇ ਚੱਲਦੀ ਹੈ। ਕਿਉਂਕਿ ਇੱਕ ਗੁਲਦਸਤੇ ਦੀ ਤਰ੍ਹਾਂ ਹੈ ਪੰਜਾਬ, ਇੱਕ ਗੁਲਦਸਤੇ ਦੀ ਤਰ੍ਹਾਂ ਹੈ ਸਾਡਾ ਦੇਸ਼। ਫੁੱਲ ਜ਼ਰੂਰ ਅਲੱਗ-ਅਲੱਗ ਨੇ, ਖੁਸ਼ਬੂ ਜ਼ਰੂਰ ਅਲੱਗ-ਅਲੱਗ ਆ, ਪਰ ਗੁਲਦਸਤਾ ਤਾਂ ਫੁੱਲਾਂ ਦੇ ਨਾਲ ਹੀ ਸੋਹਣਾ ਲੱਗਦਾ ਹੈ। ਔਰ ਉਹ ਗੁਲਦਸਤੇ ਨੂੰ ਸਜਾ ਕੇ ਸਿਰਫ ਕਾਂਗਰਸ ਪਾਰਟੀ ਰੱਖ ਸਕਦੀ ਹੈ।
ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਇਹ ਸਨ ਖਡੂਰ ਸਾਹਿਬ ਹਲਕੇ ਤੋਂ ਉਮੀਦਵਾਰ ਕਾਂਗਰਸ ਦੇ ਕੁਲਬੀਰ ਸਿੰਘ ਜ਼ੀਰਾ। ਤਾਂ ਇਹਨਾਂ ਨੇ ਕਿਹਾ ਕਿ ਲੋਕ ਇਹਨਾਂ ਨੂੰ ਮਜ਼ਬੂਤ ਕਰਕੇ ਲੋਕ ਸਭਾ ਦੇ ਵਿੱਚ ਭੇਜਣ ਤਾਂ ਲੋਕ ਸਭਾ ਦੇ ਵਿੱਚ ਪੰਥਕ ਹਲਕਿਆਂ ਦੀ ਆਵਾਜ਼ ਬੁਲੰਦ ਕੀਤੀ ਜਾਵੇਗੀ, ਚਾਹੇ ਉਹ ਬਿਆਸ ਦਰਿਆ ਦਾ ਮੁੱਦਾ ਹੋਵੇ, ਇਸ ਤੋਂ ਇਲਾਵਾ ਕਿਸਾਨੀ ਦਾ ਮੁੱਦਾ ਹੋਵੇ, ਹੋਰ ਕਈ ਮੁੱਦੇ ਨੇ ਜਿਹੜੇ ਉਹ ਉੱਥੇ ਚੁੱਕੇ ਜਾਣਗੇ, ਉਹਨਾਂ ਦੀ ਆਵਾਜ਼ ਬੁਲੰਦ ਕੀਤੀ ਜਾਵੇਗੀ। ਸਾਥੀ ਸਨੀ ਦੇ ਨਾਲ ਕੁਲਦੀਪ ਸਿੰਘ ਭੋੜੇ, Rozana Spokesman ਟੀਵੀ, ਕਪੂਰਥਲਾ।